ਵੈਰਜੀ ਦਾ ਖਾਲਸਾ ਵੈਰਜੀ ਕੀ ਫਤਿਹ ਇੱਕ ਬੇਨਤੀ ਕਰਦਾ ਮੈਂ ਤੁਹਾਨੂੰ ਸਾਰਿਆਂ ਨੂੰ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ ਤੇ ਵੀਡੀਓ ਨੂੰ ਬੇੜੀ ਜਿਹੜੀ ਅੱਜ ਮੈਂ ਵੀਡੀਓ ਬਣਾ ਰਿਆ ਸੋਚਾ ਸਿੰਘ ਲੰਗਾ ਜਿਹੜਾ ਅੱਜ ਮਜੀਠੀਏ ਨੂੰ ਮਿਲਣ ਗਿਆ ਸੀ ਉਹਦੇ ਬਾਅਦ ਉੱਥੇ ਕੀ ਗੱਲਬਾਤ ਹੋਈ ਆ ਉਹ ਵੀ ਦੱਸਾਂਗੇ ਤੇ ਤੁਸੀਂ ਮੇਰੀ ਇਹ ਵੀਡੀਓ ਸੋਚਾ ਸਿੰਘ ਲੰਗਾ ਤੱਕ ਜਰੂਰ ਪਹੁੰਚਾਉਂਦੀ ਜਿਹੜੀ ਖੇਚਲ ਜਰੂਰ ਕਰਨੀ ਇਹਨੂੰ ਸ਼ੇਅਰ ਐਨਾ ਕਰਨਾ ਕਿਉਂਕਿ ਇੱਕ ਸੁੱਤੇ ਸਿੰਘ ਲੰਗਾ ਨੇ ਉੱਥੇ ਗੱਲ ਕਹੀ ਆ ਤੇ ਉਹਦੇ ਬਾਅਦ ਤੋਂ ਮੈਂ ਉਹ ਜਿਹੜਾ ਜਵਾਬ ਦੇਵਾਂਗਾ ਕਿ ਤੁਹਾਡੀਆਂ ਸਰਕਾਰਾਂ ਵੇਲੇ ਜਿਹੜੀਆਂ ਕੀ ਕਰਤੂਤਾ ਹੁੰਦੀਆਂ ਸੀ ਅੱਜ ਤੁਸੀਂ ਇਹ ਕਹਿ ਰਹੇ ਹੋ ਕਿ ਸਾਡੀ ਸਰਕਾਰ ਹੁੰਦੇ ਜੀ ਮੁਲਾਕਾਤਾਂ ਹੁੰਦੀਆਂ ਸੀ ਪਰ ਮੈਂ ਤੁਹਾਨੂੰ ਦੱਸਦਾ ਕਿ ਤੁਹਾਡੀ ਸਰਕਾਰ ਵੇਲੇ ਤੁਸੀਂ ਕੀ ਕੀ ਚੰਦ ਚਾੜ੍ਹਿਆ ਤੁਸੀਂ ਜਿਹੜਾ ਕਿ ਮੈਂ ਉਹ ਆਪਣਾ ਦਰਦ ਵੀ ਬਿਆਨ ਕਰੂੰਗਾ ਇਸ ਵੀਡੀਓ ਦੇ ਵਿੱਚ ਆ ਆਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਧੰਨ ਪਹਿਲਾ ਮੈਂ ਸੁੱਚਾ ਸਿੰਘ ਲੰਗਾ ਜਿਹੜਾ ਅੱਜ ਮਜੀਠੀਆਂ ਨੂੰ ਮਿਲਣ ਗਿਆ ਨਾਬਾ ਜੇਲ੍ਹ ਦੇ ਵਿੱਚ ਉੱਥੇ ਸਬਡੈਂਟ ਵੱਲੋਂ ਜਿਹੜਾ ਕਿਹਾ ਕਿ 10 ਬੰਦੇ ਪਰਿਵਾਰ ਦੇ ਜਿਹੜੇ ਮਿਲ ਸਕਦੇ ਆ ਪਰ ਉਸ ਤੋਂ ਵੱਧ ਜਿਹੜਾ ਹੋਰ ਕੋਈ ਬੰਦਾ ਨਹੀਂ ਮਿਲ ਸਕਦਾ ਪਰਿਵਾਰ ਦੇ ਜੀਤ ਦੇ ਵਕੀਲ ਸਾਹਿਬ ਤੋਂ ਬਿਨਾ ਚਲ ਸੁੱਚਾ ਸਿੰਘ ਲੰਗਾ ਉੱਥੇ ਬੈਸੇ ਆ ਆਪਣਾ ਉਹਦੇ ਨਾਲ ਕੋਈ ਮਤਭੇਦ ਨਹੀਂ ਸਬਡੈਂਟ ਦੇ ਨਾਲ ਡਿਪਟੀ ਦੇ ਨਾਲ ਆ ਬੱਸ ਇਹ ਚਲੋ ਉਹਨਾਂ ਦਾ ਇੱਕ ਅਧਿਕਾਰ ਆ ਆਪਦਾ ਜੋ ਵੀ ਹੁਣ ਕਰਨਗੇ ਕਿਉਂਕਿ ਵੋਟਾਂ ਨੇੜੇ ਨੇ ਪਰ ਮੈਂ ਦੱਸੂਗਾ ਕਿ ਸੋਚਾ ਸਿੰਘ ਲਗਾ ਕਹਿੰਦਾ ਕਿ ਆਸੀਂ ਇਸ ਦੇਸ ਦੇ ਵਿੱਚ ਗੁਲਾਮ ਆ ਕਹਿੰਦਾ ਸਾਨੂੰ ਬੁਲਾ ਕਰਨੀ ਜਿਹੜੀ ਕਾਰਨ ਦਿੱਤੀ ਮਜੀਠੀਏ ਦੀ ਤੇ ਪਹਿਲਾਂ ਤੁਹਾਨੂੰ ਮੈਂ ਬਿਆਨ ਸੁਣਾ ਦੇਵਾਂ ਫਿਰ ਆਪਾਂ ਇਹਦੇ ਉੱਤੇ ਗੱਲਬਾਤ ਕਰਦੇ ਆ ਬੜੇ ਧਿਆਨ ਨਾਲ ਸੁਣਿਓ ਫਿਰ ਜਿਹੜੀ ਗੱਲਬਾਤ ਹੋਊਗੀ ਤੇ ਉਹ ਜਿਹੜਾ ਮਜੀਠੀਏ ਆ ਮਾਫ ਕਰਨਾ ਜਿਹੜਾ ਲੰਗਾਗਾ ਵੈਸੇ ਤਾਂ ਇੱਕ ਹੀ ਆ ਸਾਰੇ ਕਹਿੰਦੇ ਹੁੰਦੇ ਆ ਸਾਲਾ ਭਲੋਈਆ ਤੇ ਵੈਸੇ ਤਾਂ ਜਿਹੜਾ ਜੋ ਉਹਨਾਂ ਦੀ ਸਰਕਾਰ ਨੇ ਸਾਡੇ ਨਾਲ ਕੀਤੀਆਂ ਵਧੀਕੀਆਂ ਕੀਤੀਆਂ ਸਿੱਖਾਂ ਦੇ ਨਾਲ ਕੀਤੀਆਂ ਤਰੋਹ ਕੀਤੀ ਆ ਤੁਹਾਡੇ ਜਿਹੜਾ 2015 ਦੇ ਵਿੱਚ ਤੁਸੀਂ ਜੇਲ੍ਹਾਂ ਦੇ ਵਿੱਚ ਸਿੱਟਿਆ 2250 ਕਿਲੋਮੀਟਰ ਦੂਰ ਆ ਉਦੇ ਬਾਬਤ ਤੁਹਾਨੂੰ ਦੱਸ ਦਿਆਂ ਕਿ ਤੁਹਾਡੀ ਸਰਕਾਰ ਨੇ ਕੀ ਅਤਿਆਚਾਰ ਕੀਤਾ ਸਿੱਖਾਂ ਉੱਤੇ ਤੇ ਪਹਿਲਾਂ ਤੁਹਾਨੂੰ ਮੈਂ ਇਹਦਾ ਬਿਆਨ ਸੁਣਾ ਦੇਵਾਂ ਤੇ ਕੀ ਕਹਿੰਦਾ ਹੈਗਾ ਫਿਰ ਆਪਾਂ ਅਗਰ ਗੱਲਬਾਤ ਕਰਦੇ ਆਂ ਕਰਨ ਦਾ ਤੇ ਅਧਿਕਾਰ ਆ ਸਾਨੂੰ ਅਸੀਂ ਆਜ਼ਾਦ ਦੇਸ਼ ਵਿੱਚ ਰਹਿਣੇ ਆ ਮੈਂ ਤੁਹਾਨੂੰ ਅੱਗੇ ਤੇ ਕਹਿ ਰਹੇ ਹਾਂ ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਸੀ ਜਿਹੜੇ ਪਰਿਵਾਰਕ ਪਰ ਹੁਣ ਸਾਨੂੰ ਰੋਕਿਆ ਆ ਅਜ ਸੌਢਰ ਸਾਹਿਬ ਅਸੀਂ ਤੁਹਾਨੂੰ ਬੇਨਤੀ ਕਰਨਿਆ ਕਿ ਸਾਡੀ ਮੁਲਾਕਾਤ ਕਰਾ ਦਿਓ ਅਸੀਂ ਸਿਰਫ ਦਰਸ਼ਨ ਹੀ ਕਰਨੇ ਨੇ ਤੇ ਫਤਿਹ ਬਲਾ ਕੇ ਚਲੇ ਜਾਣਾ ਮੁਲਾਕਾਤਾਂ ਤਾਂ ਰੋਹੀ ਤਾਂ ਕਹਿ ਰਹੇ ਜੀ ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ ਕੋਈ ਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾ ਨਹੀਂ ਮੁਲਾਕਾਤ ਕਰ ਸਕਦੇ ਨੇ ਜੀ ਸਰ ਇਹ ਵੀ ਮੈਂਬਰ ਹੀ ਆ ਨਹੀਂ ਜੀ ਨਹੀਂ ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜੀ ਜਿਹੜੇ 10 ਮੈਂਬਰ ਪਰਿਵਾਰ ਕਾਲੀ ਗੱਲ ਤੇ ਇੱਕ ਪਰਿਵਾਰ ਹੀ ਹੈ ਨਾ ਉਹਨੇ ਦੇਖੋ ਜੀ ਉਹ ਇੱਕ ਸਭ ਤੋਂ ਵੱਡਾ ਪਰਿਵਾਰ ਮੈਂ ਮੈਂ ਨਹੀਂ ਕਰਨਾ ਚਾਹੁੰਦਾ ਉਹ ਇੱਕ ਆਈਡੀਓਲੋਜੀ ਹੈ ਮੈਂ ਉਸ ਦੀ ਕਮੈਂਟ ਨਹੀਂ ਕਰ ਸਕਦਾ ਉਹ ਹੋ ਸਕਦਾ ਜੀ ਤੁਸੀਂ ਸਹੀ ਹੋ ਚਲੋ ਤੁਸੀਂ ਮਜੂਰੋ ਸਾਨੂੰ ਪਤਾ ਵਾ ਤੁਹਾਡੇ ਵੱਸ ਨਹੀਂ ਕੁਝ ਸਰ ਇਹ ਕੋਟ ਦੇ ਜੀ ਨਾ ਨਾ ਜੀ ਭਗਵਾਨ ਤਮਨ ਜੀ ਨਾ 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 ਪੰਜਾਬ ਪ੍ਰिजन ਹੁੰਦੇ ਨੇ ਭਰਾ ਮੇਰੇ ਆ ਇਹ 2016 ਦੇ ਵਿੱਚ 2013 ਦੇ ਵਿੱਚ ਐਮੈਂਡ ਹੋ ਕੇ 10 ਮੈਂਬਰ ਜਿਹੜੇ ਪਰਿਵਾਰਕ ਮੁਲਾਕਾਤ ਕਰ ਸਕਦੇ ਨੇ ਉਹ ਉਹਦੇ ਨੂੰ ਲੈ ਜੀ ਨਹੀਂ ਸਾਰਿਆਂ ਦੀਆਂ ਮੁਲਾਕਾਤ ਤਾਂ ਕੋਈ ਵੀ ਬੰਦਾ ਮੁਲਾਕਾਤ ਕਰੀ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਨਿਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲੀ ਕਰ ਦੇਣੀ ਚਾਹੀਦੀ ਏ ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ ਤੇ ਜੇ ਕਿਤੇ ਜਈ ਗੱਲ ਬਣ ਜਾਂਦੀ ਏ ਕੋਈ ਉਹਦੇ ਤੇ ਕੇਸ ਬਣ ਜਾਂਦਾ ਤੇ ਜਿਹੜੀ ਪਬਲਿਕ ਨੂੰ ਮਿਲਣਾ ਚਾਹੁੰਦੀ ਏ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਏ ਤੋਂ ਅਮੈਂਡ ਕਰਕੇ ਤੇ ਉਹ ਖੁੱਲ੍ਹ ਦੇਣੀ ਚਾਹੀਦੀ ਏ ਮੈਂ ਉਸ ਗੱਲ ਤੇ ਵੀ ਆਉਂਗਾ ਜਿਹੜਾ ਲੰਗਾ ਦੀ ਤੇ ਜਿਹੜਾ ਕਿ ਆ ਕਿ ਸਾਡੀ ਸਰਕਾਰ ਹੁੰਦੇ ਜਿਹੜੀਆਂ ਮੁਲਾਕਾਤਾਂ ਜਿਹੜਾ ਮਰਜ਼ੀ ਕਰ ਸਕਦਾ ਸੀ ਕਿਸੇ ਨੂੰ ਕੋਈ ਅਸੀਂ ਰੋਕਿਆ ਨਹੀਂ ਇਹ ਗੱਲ ਵੀ ਧੰਨਵਾਦ ਸੁਣਾਉਂਗਾ ਲੰਗਾ ਦੀ ਸੁੱਚਾ ਸਿੰਘ ਲੰਗਾ ਦੀ ਜਿਹੜਾ ਨਵਾਂ ਨਵਾਂ ਹੁਣ ਜਥੇਦਾਰ ਬਣਿਆ ਪ੍ਰਧਾਨ ਬਣਿਆ ਚਲੋ ਮਿਲਣਾ ਨਾ ਮਿਲਣਾ ਦੇਖੋ ਉਹ ਹਰ ਇੱਕ ਦਾ ਅਧਿਕਾਰੀ ਦਾ ਕੰਮ ਹੁੰਦਾ ਤੇ ਪਰ ਮੈਂ ਤੁਹਾਨੂੰ ਹੁਣ ਇੱਥੇ ਦੱਸ ਦਿਨਾ ਇਹ ਇਹਦਾ ਕਹਿੰਦੇ ਆ ਕਿ ਸਾਡੀ ਸਰਕਾਰ ਹੁੰਦੇ ਹਰ ਇੱਕ ਨੂੰ ਅਧਿਕਾਰ ਸੀ ਕੋਈ ਮਰਜ਼ੀ ਮੁਲਾਕਾਤ ਕਰ ਸਕਦਾ ਸੀ ਪਬਲਿਕ ਦੇ ਵਿੱਚੋਂ ਕਿ ਸਾਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਹੁਣ ਮੈਂ ਤੁਹਾਨੂੰ ਚੇਤੇ ਕਰਾ ਦੇਵਾਂ ਅਕਾਲੀ ਦਲ ਵਾਲਿਓ ਧਿਆਨ ਦੇ ਨਾਲ ਸੁਣ ਲਿਓ ਬੜਿਆ 2015 ਦੇ ਵਿੱਚ ਸਰਬੱਤ ਕਾਲਸਾ ਹੋਇਆ ਤੇ ਬੇਅਦਬੀਆਂ ਵੀ ਉਸ ਟਾਈਮ ਤੋਂ ਜਿਹੜੀਆਂ ਹੋਈਆਂ ਉਹ ਤਾਂ ਧਰਨੇ ਕੀਤੇ ਮਜਾਰੇ ਲਾਏ ਜਿਹੜੇ ਜੋ ਕੁਝ ਗੁਰੂਗਰਾਹ ਸਾਹਿਬ ਦੀ ਹਾਜ਼ਰੀ ਦੇ ਵਿੱਚ ਜੋ ਜਿਹੜਾ ਦੁਸ਼ਟ ਸਰਕਾਰਾਂ ਵੱਲੋਂ ਪੋਸਤ ਪਨਾਹ ਕੀਤੀ ਉਹਨਾਂ ਪਾਪੀਆਂ ਦੀ ਅਸੀਂ ਧਰਨੇ ਲਾਏ ਸਾਰੇ ਸਿੱਖਾਂ ਨੇ ਲਾਏ ਮੈਂ ਇਕੱਲੇ ਨਹੀਂ ਕਹਿੰਦਾ ਕਿ ਸਾਨੂੰ ਸਿੱਖਾਂ ਨੂੰ ਫੜ ਕੇ ਲੈ ਗਏ ਤੁਹਾਡੀ ਕਾਲੀ ਸਰਕਾਰ ਕਿੱਥੇ ਲੈ ਕੇ ਗਈ ਆ 250 ਕਿਲੋਮੀਟਰ ਦੂਰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਤੇ ਮੇਰੀ ਪਤਨੀ ਤੇ ਮੇਰੀ ਮਾਤਾ ਬੁੱਢੀ ਮਾਤਾ 250 ਕਿਲੋਮੀਟਰ ਦੂਰ ਆ ਤੇ ਮੇਰਾ ਛੋਟਾ ਜਿਹਾ ਬੱਚਾ 2015 ਦੇ ਵਿੱਚ ਸਰਦੀਆਂ ਦੇ ਦਿਨ ਸੀ ਅੱਧੀ ਮੇਰੀ ਜਿਵੇਂ ਹੁਣ 30 ਸਾਲਤ ਪਾਈ ਆ ਉਹ ਮੈਂ 30 ਸਾਲਤ ਪਾਈ ਸੀ ਰਾਤ ਨੂੰ ਜਿਹੜੇ ਕਿ ਜਿਹੜਾ ਚੁੱਕ ਕੇ ਲੈ ਗਏ ਸੀ ਤੇ ਸਾਰੀ ਰਾਤ ਜਿਹੜੇ ਆਪੇ ਪੁਲਿਸ ਵਾਲੇ ਸ਼ਰਾਬਾ ਪੀਂਦੇ ਰਹੇ ਕਦੇ ਮੀਟ ਖਾਂਦੇ ਰਹੇ ਕਦੇ ਉੱਥੇ ਖੜਾ ਲਿਆ ਕਰ ਸਾਨੂੰ ਚਾਹ ਦਾ ਕੱਪ ਤੱਕ ਨਹੀਂ ਪੁੱਸਿਆ ਚਲੋ ਉਹ ਵੀ ਸੱਡੋ ਪਰੇ ਇਹ ਮੁਲਾਕਾਤ ਦੀ ਗੱਲ ਦੱਸਦੇ ਆਂ ਤੇ ਸਾਡੇ ਪਰਿਵਾਰ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਮੁਲਾਕਾਤ ਤਾਂ ਕੀ ਕਰਨ ਦਿੱਤੀ ਹੈ ਕਰਨ ਦੇਣੀ ਸੀ ਕੱਪੜੇ ਵੀ ਨਹੀਂ ਇਹਦੇ ਅੰਦਰ ਜਿਹੜਾ ਪਹਚਾਣ ਦਿੱਤੇ ਕਹਿੰਦੇ ਸਰਕਾਰ ਦਾ ਆਰਡਰ ਆ ਅਸੀਂ ਨਾ ਅੰਦਰ ਕੱਪੜੇ ਲਜਾਂਦੇ ਹੀ ਹੈ ਤੁਹਾਨੂੰ ਤੇ ਨਾ ਹੀ ਤੁਹਾਡੀ ਮੁਲਾਕਾਤ ਕਰਵਾਈਏ ਆ ਸੁਣ ਲਾ ਉਹਨੂੰ ਸੱਚਾ ਸਿੰਘ ਲਗਾ 2000 15 ਦੀ ਗੱਲ ਆ ਅੰਬਰਸਰ ਦੀ ਜਿਹੜੀ ਜੇਲ੍ਹ ਆ ਕੇਂਦਰੀ ਜੇਲ੍ਹ ਅੰਬਰਸਰ ਦੇ ਵਿੱਚ ਡੱਕਿਆ ਤੇ ਉੱਥੇ 250 ਕਿਲੋਮੀਟਰ ਤੇ ਗੱਡੀ ਕਰਾ ਕੇ ਗਏ ਕਿਰਾਏ ਤੇ 5-6000 ਰੁਪਿਆ ਗੱਡੀ ਵਾਲੇ ਨੇ ਲੈਂਦਾ ਤੇ ਉੱਥੇ ਜਿਹੜਾ ਕਿ ਕੱਪੜੇ ਵੀ ਜਿਹੜਾ ਅੰਦਰ ਨਹੀਂ ਜਿਹੜਾ ਜਾਣ ਦਿੱਤੇ ਗਏ ਮੁਲਾਕਾਤ ਦੀ ਦੂਰ ਦੀ ਗੱਲ ਆ ਤੇ ਅੱਜ ਤੁਹਾਡੇ ਬਾਰੇ ਹੁਣ ਤੁਸੀਂ ਬਿਲਕ ਦਿਓ ਹੁਣ ਤੁਹਾਨੂੰ ਸਰਕਾਰ ਖੁੱਲ ਦੇਵੇ ਤੁਹਾਨੂੰ ਹੀ ਜਿਹੜੀ ਹੋਈ ਜਿਹੜਿਆਂ ਨੂੰ ਮੈਨੂੰ ਹੁਣ ਇੱਥੇ ਇੰਨਾ ਤੇ ਇੰਨਾ ਗੁੱਸਾ ਆਉਂਦਾ ਜਦੋਂ ਇਹ ਐਜੇ ਗੱਲਾਂ ਕਰਦੇ ਆ ਆਪਣੇ ਬਾਰੇ ਬੜਾ ਦੁੱਖ ਲੱਗਦਾ ਕਿ ਹੁਣ ਅਸੀਂ ਗੁਲਾਮ ਆ ਕਿਹਦੇ ਜਦੋਂ ਬੰਦੀ ਸਿੰਘ 33 ਸਾਲ ਹੋ ਗਏ ਬੈਠਿਆ ਨੂੰ ਜੇਲ੍ਹ ਦੇ ਵਿੱਚ ਉਹਦੇ ਕਾਲੇ ਤੁਹਾਡੇ ਮੂੰਹ ਮ ਟੁੱਟ ਜੇ ਤੁਹਾਡਾ ਕਿਦੇ ਕਿਦੇ ਸ਼ਬਦ ਨਿਕਲਿਆ ਵੀ ਅਸੀਂ ਗੁਲਾਮ ਆ ਉਦੋਂ ਤਾਂ ਤੁਸੀਂ ਬੜਿਆ ਯਾਦ ਸੀ ਅੱਜ ਤੁਸੀਂ ਗੁਲਾਮ ਹੋ ਗਏ ਤੁਹਾਡਾ ਮਜੀਠੀਆ ਜਿਹੜਾ ਅੰਦਰ ਹੋ ਗਿਆ ਅਸੀਂ ਸਿੱਖਣੀ ਸੀ ਅਸੀਂ ਕਿ ਇਸ ਪੰਜਾਬ ਦੇ ਜਾਂ ਇਸ ਦੇਸ਼ ਦੇ ਵਾਰਸ ਨਹੀਂ ਸੀ ਸਾਡੀਆਂ ਤੁਹਾਡੀ ਸਰਕਾਰ ਹੁੰਦੇ ਗ੍ਰਿਫਦਾਰਾ ਗ੍ਰਿਫਦਾਰੀ ਹੋਈਆਂ 751 ਦੇ ਵਿੱਚ ਸਿਰਪਾ 2-2 2.5 ਮਹੀਨੇ ਜਿਹੜਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਬਿਨਾ ਕਸੂਰ ਤੋਂ 57 ਦੀ ਜਵਾਨਤ ਦੇ ਵਿੱਚ ਹੈ 57 ਦੀ ਜਵਾਨਤ ਜਿਹੜਾ ਥਾਣੇ ਦੇ ਵਿੱਚ ਹੋ ਜਾਂਦੀ ਆ ਤੇ ਹੋਰ ਕਿੰਨੇ ਸਿੰਘਾ ਜਿਨ੍ਹਾਂ ਨੂੰ 6-6 ਮਹੀਨੇ ਸਾਲ-ਸਾਲ ਰੱਖਿਆਗਾ ਤੇ ਤੁਹਾਡੀ ਸਰਕਾਰ ਨੇ ਮੁਲਾਕਾਤ ਦਾ ਕਿੱਥੋਂ ਹੋਣ ਦੇਣੀ ਸੀ ਕੱਪੜੇ ਨਹੀਂ ਫੜਾਉਣ ਦਿੱਤੇ ਆਪਣੇ ਬਾਰੇ ਭੁੱਲ ਗਏ ਹੁਣ ਤੁਸੀਂ ਹੁਣ ਤੁਹਾਨੂੰ ਜਦੋਂ ਤੁਹਾਡਾ ਮਜੀਠੀਆ ਅੰਦਰ ਵਗਿਆ ਤੁਹਾਡਾ ਚਿਹਤਾ ਤੂੰ ਕਹਿੰਦਾ ਮੈਨੂੰ ਦਰਸ਼ਨ ਕਰ ਲੈਣ ਦੇ ਦਰਸ਼ਨ ਕਰਨ ਨੂੰ ਉਹ ਬਹੁਤ ਮਹਾਰਾਜਾਗਾ ਸ਼ਰਮ ਕਰੋ ਦਰਸ਼ਨ ਕਰਨ ਨੂੰ ਬਹੁਤ ਚੰਗੇ ਕੰਮ ਦੇ ਵਿੱਚ ਗਿਆਗਾ ਅਜੇ ਤੱਕ ਕੀ ਹੋਇਆਗਾ ਅਜੇ ਤਾਂ ਇਹ ਚਿੱਟੇ ਦਾ ਪਰਚਾ ਪਊਆ ਅਜੇ ਪਤਾ ਨਹੀਂ ਕੀ ਕੀ ਕੁਝ ਹੋਣਾਗਾ ਉਹਦੇ ਨਾਲ ਸਾਡੀ ਸਰਕਾਰ ਆਈ ਕਹਿੰਦਾ ਫੇਰ ਅਸੀਂ ਸਭ ਕੁਝ ਖੋਲ ਦਾਂਗੇ ਅਸੀਂ ਫਲਾਨਾ ਕਰਦਾਂਗੇ ਧਮਕਾ ਕਰਦਾਂਗੇ ਤੇ ਇਹ ਜਿਹੜਾ ਇਸ ਕਰਕੇ ਜਿਹੜਾ ਦੁੱਖ ਲੱਗਦਾਗਾ ਤੇ ਤੁਹਾਨੂੰ ਇੱਕ ਮੈਂ ਹੋਰ ਬਿਆਨ ਸੁਣਾਦਾ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਥੋੜੀ ਜੀ ਇੱਕ ਦੋ ਮਿੰਟ ਹੀ ਗੱਲਬਾਤ ਕਰਦੇ ਆ ਫਿਰ ਉਹ ਮੁਸੀਬਤਾਂ ਦੇ ਨਾਲ ਦਲੇਰੀ ਨਾਲ ਨਜਿੱਠ ਸਕੇ ਤੇ ਸਾਨੂੰ ਰੋਕ ਦਿੱਤਾ ਤੇ ਅਸੀਂ ਮਹਿਸੂਸ ਕਰਨੇ ਆ ਕਿ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ ਮੈਂ ਇਹ ਸਮਝਦਾ ਮਾਂ ਕਿ ਭਾਵੇਂ ਜਿੱਡਾ ਮਰਜ਼ੀ ਕੋਈ ਕਿਸ ਤਰ੍ਹਾਂ ਦਾ ਵੀ ਇਨਸਾਨ ਜੇਲ੍ਹ 'ਚ ਹੋਵੇ ਉਹਦੀ ਦਸੰਦਣਾ ਬਾਅਦ ਦੀ ਮੁਲਾਕਾਤ ਕਰਨ ਦਾ ਕਾਨੂੰਨ ਹੋਵੇ 10 ਦੇਣਾ ਬਾਅਦ ਨਹੀਂ 15 ਦੇਣਾ ਬਾਅਦ ਹੀ ਕਰਨ ਵਾਲਾ ਹੋਏ ਇੱਕ ਦਿਨ ਜਿਹੜਾ ਵਾ ਦਿੱਤਾ ਜਾਵੇ ਜਦੋਂ ਹਰ ਇਨਸਾਨ ਜਿਹੜਾ ਵਾ ਉਹਦੀ ਜਿਹੜੀ ਇਹ ਮੁਲਾਕਾਤ ਕਰ ਸਕੇ ਉੱਥੇ ਗੱਲ ਆਉਂਦੀ ਹੈ ਨਾ ਤੁਹਾਡੀ ਸਰਕਾਰ ਹੁੰਦਿਆਂ ਹੋਇਆ ਮੁਲਾਕਾਤ ਬੰਦ ਸਭ ਕੁਝ ਬੰਦ ਅੱਜ ਤੁਹਾਡਾ ਜਿਹੜਾ ਚੇਤਾ ਜਿਹੜਾ ਵਾ ਗਿਆ ਤੇ ਉਹਦੇ ਬਾਰੇ ਤੁਹਾਨੂੰ ਬੜੇ ਰੋਣੇ ਆਉਂਦੇ ਆ ਬੜਾ ਦੁੱਖ ਲੱਗਦਾਗਾ ਤੁਹਾਨੂੰ ਹੁਣ ਬੜਾ ਮਿਰਚਾ ਲੱਗਦੀ ਆ ਤੁਹਾਡੇ ਜੱਗ ਲੜ ਕੇ ਗਿਆ ਉਹ ਕਾਰਗਲ ਦੀ ਕਿ ਉਹਦੇ ਉੱਤੇ ਜਾਂ ਕੋਈ ਹੋਰ ਕੋਈ ਜਿਹੜਾ ਦੇਸ਼ ਦੇ ਲਈ ਜਾਂ ਕਿਸੇ ਆਪਾਂ ਆਪਾਂ ਕਹიდੀਏ ਕਿਸੇ ਚੰਗੇ ਕੰਮ ਲਈ ਗਿਆ ਭਾਈ ਸਰਕਾਰ ਨੇ ਤੱਕਾ ਕਰਤਾ ਆਪਾਂ ਮੰਨ ਲੈਂਦੇ ਆ ਕਿ ਚੰਗਾ ਕੰਮ ਕਰਦਾ ਸੀ ਸਰਕਾਰ ਨੇ ਤੱਕਾ ਕਰ ਦਿੱਤਾ ਤੇ ਗਿਆ ਕਾਦੇ ਵਾਸਤੇ ਆ 540 ਕਰੋੜ ਦੀ ਆਮਦਨ ਜਾਇਦਾਦ ਤੋਂ ਵੱਧ ਜਿਹੜੀ ਆਮਦਨ ਬਣਾਈ ਤੁਸੀਂ ਜਿਹੜਾ ਲੁੱਟ ਕੇ ਖਾਧਿਆ ਪੰਜਾਬ ਨੂੰ ਤੇ ਹੁਣ ਭਗਵਤ ਮਾਨ ਦਾ ਬਿਆਨ ਸੁਣਿਆ ਸੀ ਕਹਿੰਦਾ ਕਿ ਪਤਾ ਨਹੀਂ ਕਿਹੜੇ ਬਰੈਡ ਦਾਜਦਾ ਸੀ ਉਹ ਕਹਿੰਦਾ ਬਰੈਡ ਮੰਗਦਾਗਾ ਤੋ ਮੈਂ ਤਾਂ ਨੋ ਹੀ ਪਹਿਲਾ ਵਾਰ ਸੁਣਿਆਗਾ ਫੇ ਤੁਸੀਂ ਕਹਿ ਦਿੰਦੇ ਹੋ ਭਗਵਤ ਮਾਨ ਦਾ ਬਿਆਨ ਹੈ ਖੁਦਾ ਪਤਾ ਨਹੀਂ ਕਿਹੜੇ ਬਰੈਡ ਮੰਗਦਾਗਾ ਉਹ ਅੰਦਰ ਕਿ ਆਪੂਆ ਦੇ ਵਿਆਹ ਤੇ ਗਿਆਗਾ ਬਰੈਡ ਖਾਣ ਨੂੰ ਇਹ ਜੇਲ੍ਹ ਆ ਬੰਦਿਆਂ ਵਾਂਗੂ ਕੱਟ ਹੋਣਾ ਜਵੇਂ ਲੋਕਾਂ ਦੇ ਉੱਤੇ ਤੁਸੀਂ ਸੁਰੀਆਂ ਚਲਾਈਆਂ ਲੋਕਾਂ ਤੇ ਅਤਿਆਚਾਰ ਕੀਤਾ ਜਮੇ ਜੇਖ ਸਕਬੀਰ ਬਾਦਲ ਕਹਿੰਦਾ ਸੀ ਕਿ ਜਗਤਾਰ ਸਿੰਘ ਹਵਾਰਾ ਕ੍ਰਿਮੀਨਲ ਬੰਦਾਗਾ ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ ਤੇ ਅੱਜ ਤੁਹਾਡਾ ਜਿਹੜਾ ਇਹ ਸਾਲਾਗਾ ਜਿਹੜਾ ਮਜੀਠੀਆ ਅੱਜ ਤੁਸੀਂ ਸਾਰੇ ਕਾਲੀ ਦਾਲਾ ਜਿਹੜੇ ਭੁੱਬਾ ਮਾਰ ਕੇ ਰੋ ਰਹੇ ਹੋ ਚੀਕਾਂ ਮਾਰ ਰਹੇ ਹੋ ਇਹ ਤੁਹਾਡੇ ਨਾਲ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਸੀ ਇਸ ਤੋਂ ਵੱਧ ਹੋਵੇ ਹੋ ਸਕਦਾ ਕਿ ਤੁਹਾਨੂੰ ਮਾਰੀ ਮੋਟੀ ਅਕਲ ਆ ਜਾਵੇ ਪਰ ਅਕਲ ਨਹੀਂ ਆਉਣੀ ਤੋਂ ਕਿਉਂਕਿ ਤੁਸੀਂ ਚੰਮ ਦੀਆਂ ਚਲਾਈਆਂ ਤੁਸੀਂ ਪੰਜਾਬ ਨੂੰ ਲੁੱਟਿਆ ਕੁੱਟਿਆ ਪੰਜਾਬ ਦਾ ਤੁਸੀਂ ਬਰਬਾਦ ਕੀਤਾ ਵੇੜਾ ਗਰਕ ਕੀਤਾ ਪੰਜਾਬ ਦਾ ਤੁਸੀਂ 78 ਦੇ ਵਿੱਚ ਵੀ ਤੁਸੀਂ ਦੋਸ਼ੀ 83 ਦੇ ਵਿੱਚ ਵੀ ਤੁਸੀਂ ਦੋਸ਼ੀ ਬਰਗਾੜੀ ਕਾਰਡ ਹੁੰਦਾ ਉੱਥੇ ਵੀ ਤੁਸੀਂ ਦੋਸ਼ੀ ਤੁਸੀਂ ਐ ਤਾਂ ਦੱਸ ਦਿਓ ਕਿ ਕੋਈ ਚੱਜ ਦਾ ਕੰਮ ਤਾਂ ਕੀ ਕੀਤਾ ਮੈਨੂੰ ਐ ਦੱਸ ਦਿਓ ਜੀ ਪੁਲ ਬਣਾਤੇ ਸੜਕਾਂ ਬਣਾਤੀਆਂ ਹਰ ਇੱਕ ਸਾਹ ਦੇ ਉੱਤੇ ਜਿਹੜਾ ਟੈਕਸ ਲਾਇਆ ਹੋਇਆ ਤੁਸੀਂ ਸੜਕਾ ਬਣਾਤੀਆ ਤੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਤੁਸੀਂ ਕਾਦੇ ਬਾਸ ਤੇ ਚੁਣਿਓ ਹੋਰ ਤੇ ਤੁਹਾਨੂੰ ਨਮੂਨੇ ਦੇਖਣ ਵਾਸਤੇ ਚੁਣਿਓ ਲੋਕਾਂ ਨੇ ਕਿ ਤੁਹਾਨੂੰ ਲੋਕ ਦੇਖੀ ਜਾਣਾ ਇਸ ਕਰਕੇ ਕਿ ਤੁਹਾਨੂੰ ਜਿਹੜੀਆਂ ਵਜੀਰੀਆਂ ਜਾਂ ਆਪਾਂ ਮੁੱਖ ਮੰਤਰੀ ਦੀਆਂ ਕੁਰਸੀਆਂ ਦੇਤੀਆਂ ਕਾਦੇ ਬਾਸ ਤੇ ਦਿੰਦੇ ਆ ਲੋਕਾਂ ਤੇ ਲੋਕਾਂ ਦੀ ਆਸ ਇਹੀ ਹੁੰਦੀ ਆ ਕਿ ਜਿਹੜਾ ਸਾਡਾ ਜਿਹੜਾ ਸਿਸਟਮ ਠੀਕ ਹੋਵੇ ਸਾਡੀਆਂ ਸੜਕਾਂ ਠੀਕ ਹੋਣ ਸਾਡੀ ਜਿਹੜੀ ਖੇਤੀ ਆ ਉਹ ਠੀਕ ਹੋਵੇ ਸਾਨੂੰ ਰਿਆਂ ਸਪਰੇਆ ਜਾਨੀ ਕਿ ਇਹ ਆਪਣਾ ਆਪਾਂ ਕਹਿ ਲਈਏ ਕਿ ਏ ਟੂ ਜੈਡ ਤੱਕ ਜਿਹੜਾ ਸਾਰੇ ਕੰਮ ਆ ਜਿਹੜੇ ਉਹ ਸਰਕਾਰ ਦੇ ਜਿਹੜੇ ਹਿੱਸੇ ਆਉਂਦੇ ਆ ਤੇ ਆਪਾਂ ਕਾਹਦੇ ਬਾਅਦ ਤੇ ਮੈਂਬਰ ਸਰਪੰਚ ਚੁੰਨਦੇ ਹੁੰਦੇ ਆ ਪਿੰਡਾਂ ਦੇ ਵਿੱਚ ਕਿ ਸਾਡੇ ਪਿੰਡ ਦਾ ਵਿਕਾਸ ਹੋਊਗਾ ਇਸ ਕਰਕੇ ਆਪਾਂ ਸਰਕਾਰਾਂ ਚੁੰਨਦੇ ਆ ਕਿ ਪੰਜਾਬ ਦਾ ਵਿਕਾਸ ਹੋਊਗਾ ਪਰ ਨਾਸ ਹੋਇਆ ਮੈਂ ਤਾਂ ਦੇਖਿਆ ਨਹੀਂ ਕਦੇ ਵਿਕਾਸ ਹੋਇਆ ਜੇ ਤੱਕ ਤੇ ਅੱਜ ਬੜਾ ਇਹਨਾਂ ਨੂੰ ਮਿਰਚਾਂ ਲੱਗੀਆਂ ਨੇ ਚਲੂਣੇ ਲੜੀ ਜਾਂਦੇ ਆ ਤੇ ਵੀਡੀਓ ਨੂੰ ਵਾਰ-ਵਾਰ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ ਆ ਧੰਨਵਾਦ ਬੈਲੂ ਜੀ ਦਾ ਖਾਲਸਾ ਬੈਲੂ ਜੀ ਕੀ ਫਤਿਹ